ਹਾਂਜੀ ਭੱਲਾ ਸਾਹਿਬ, ਤੁਸੀਂ ਅੱਜ ਸਰਕਾਰ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ ਤੇ ਕੀ ਕਹਿਣਾ ਚਾਹੁੰਦੇ?
ਜੀ, ਮੈਂ ਤਾਂ ਮੁੱਢ ਤੋਂ ਇਹੀ ਕਹਿੰਦਾ ਆ ਰਿਹਾ ਕਿ ਜੋ ਹੋਇਆ ਮਾੜਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ। ਸੋ ਇਸ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਸਾਰੇ ਪੁਲਿਸ ਪ੍ਰਸ਼ਾਸਨ ਵੱਲੋਂ, ਸਾਰੇ ਸਾਡੇ ਬਖਤੌਰ ਸਿੰਘ ਢਿੱਲੋਂ ਸਾਹਿਬ ਮੀਡੀਆ ਵੱਲੋਂ ਬੈਠੇ ਆ, ਸਾਰੇ ਹੀ ਕੱਲ੍ਹ ਪਰਸੋਂ ਲਗਾਤਾਰ ਸਾਡੀਆਂ ਕੋਸ਼ਿਸ਼ਾਂ ਸੀਗੀਆਂ ਕਿ ਇਸ ਨੂੰ ਗੱਲਬਾਤ ਦੇ ਰਾਹੀਂ ਹੱਲ ਕੀਤਾ ਜਾਵੇ। ਸੋ ਅੱਜ ਗੱਲਬਾਤ ਸਿਰੇ ਚੜ੍ਹੀ ਹੈ। ਜੋ ਪਰਚਾ ਦਰਜ ਹੋਇਆ ਸੀ ਰਾਮਪੁਰਾ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ ਤੇਈ, ਉਸ ਨੂੰ ਰੇਸ਼ਮ ਸਿੰਘ ਦੇ ਬਿਆਨਾਂ 'ਤੇ ਉਹ ਪਰਚਾ ਦਰਜ ਹੋਇਆ ਸੀਗਾ। ਉਸ ਦੇ ਜਿਹੜੇ ਬਿਆਨ ਹੈ ਕਲਮਬੰਦ ਕਰ ਲਏ, ਉਹਦੀ ਸ਼ਿਕਾਇਤ ਹੈ ਜਿਹੜੀ ਉਹ ਵਾਪਸ ਹੋ ਰਹੀ ਹੈ ਅਤੇ ਸ਼ਾਮ ਨੂੰ ਕੈਂਸਲੇਸ਼ਨ ਰਿਪੋਰਟ ਹੈ ਜਿਹੜੀ ਉਹ ਭਰੀ ਜਾਣੀ ਹੈ ਅਤੇ ਇਹ ਪਰਚਾ ਜਿਹੜਾ ਹੈਗਾ ਰੱਦ ਹੋ ਜਾਵੇਗਾ। ਅਤੇ ਮੈਂ ਬੇਨਤੀ ਕਰਦਾ ਕਿ ਜਿਹੜਾ ਸਾਡਾ ਪੱਤਰਕਾਰ ਭਾਈਚਾਰਾ, ਸਾਡਾ ਬਹੁਤ ਵਧੀਆ ਰਿਸ਼ਤਾ ਹੈ। ਮਾਨ ਸਾਹਿਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਬਹੁਤ ਸਾਰੇ ਨਾਮੀ ਗ੍ਰਾਮੀ ਜਿਹੜੇ ਪੱਤਰਕਾਰ ਉਹਨਾਂ ਦੋਸਤ ਹੈ, ਕਰੀਬੀ ਮਿੱਤਰ ਹੈ, ਉਹਨਾਂ ਦਾ ਰਾਏ ਮਸ਼ਵਰਾ ਹਮੇਸ਼ਾ ਉਹ ਲੈਂਦੇ ਰਹੇ ਹੈ ਅਤੇ ਉਹਨਾਂ ਦੀਆਂ ਵੀ ਕੋਸ਼ਿਸ਼ਾਂ ਸੀਗੀਆਂ ਪੰਜਾਬ ਸਰਕਾਰ ਦੀਆਂ ਕਿ ਇਹ ਟਕਰਾਅ ਨਹੀਂ ਹੋਣਾ ਚਾਹੀਦਾ, ਕਿਉਂਕਿ ਮੈਂ ਜ ਮੈਂ ਪਹਿਲਾਂ ਵੀ ਕਿਹਾ ਕਿ ਗੱਲਬਾਤ ਦੇ ਵਿੱਚ ਹੀ ਹਰੇਕ ਮਸਲੇ ਦਾ ਹੱਲ ਹੁੰਦਾ। ਸੋ ਗੱਲਬਾਤ ਰਾਹੀਂ ਸਾਰੀਆਂ ਧਿਰਾਂ ਦਾ ਬਹੁਤ ਵਧੀਆ ਭਾਈਚਾਰੇ ਵਾਲੀ ਗੱਲ, ਪਿਆਰ ਵਾਲੀ ਗੱਲ, ਸਤਿਕਾਰ ਵਾਲੀ ਗੱਲ, ਸਾਰਿਆਂ ਨੇ ਇਸ ਗੱਲ 'ਤੇ ਸਹਿਮਤੀ ਪ੍ਰਗਟ ਕਰਾਈ। ਜੋ ਹੋਇਆ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀਗਾ, ਇਸ ਕਰਕੇ ਕੰਪਲੇਂਟ ਵਾਪਸ ਹੋਵੇਗੀ ਅਤੇ ਪਰਚਾ ਰੱਦ ਹੋਵੇਗਾ।